ਕਾਂਗਰਸੀਆਂ ਨੇ ਇੰਨਾ ਇਕੱਠ ਕਰਨਾ ਹੋਵੇ, ਭਾਜਪਾ ਵਾਲਿਆਂ ਨੇ ਇੰਨਾ ਇਕੱਠ ਕਰਨਾ ਹੋਵੇ, ਦੋ ਲੱਖ ਦੀਆਂ ਜਲੇਬੀਆਂ ਲੱਗਦੀਆਂ, ਬਾਕੀ ਸਮਾਨ ਬਾਅਦ ਚ। ਪਰ ਹਾਂ, ਇੰਨਾ ਕੁ ਮੈਂ ਕਹਿ ਦਿੰਦਾ, ਇਹ ਗੱਲ ਸਮਝ ਲੈਣ, ਇਹਨਾਂ ਦੇ ਜਿਹੜੇ ਕਮਾਏ ਹੋਏ ਨੇ ਪਹਾੜਾਂ ਪਹੂੜਾਂ 'ਚ, ਜੇ ਮਹਿਲ ਮੂਹਲ 'ਚ ਬਣਾਏ ਹੋਏ ਨੇ, ਉਹ ਸਾਰੇ ਕੱਢੂੰਗਾ ਮੈਂ, ਉਹ ਕੱਢ ਕੇ ਲੋਕਾਂ ਵਾਲੇ ਪਾਸੇ ਦੇਊਂਗਾ। ਆਪਸ 'ਚ ਇਕੱਠੇ ਨੇ, BJP ਤੇ congress ਇਕੱਠੇ ਹੋ ਕੇ ਲੜ ਰਹੀ ਹੈ। ਕਹਿੰਦੇ ਕੀ ਕਰਨਾ ਹੈ, ਕਿਵੇਂ ਕਰਨਾ ਹੈ? ਉਹ ਕਹਿੰਦੇ ਇਹ ਤਾਂ ਹਟਦਾ ਨਹੀਂ, ਇਹ ਤਾਂ ਫੇਰ ਆ ਗਿਆ ਮਹਿੰਦਰ ਭਗਤ ਨੂੰ ਲੈ ਕੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੇ ਆਪ ਤਾਂ ਖਾਣੇ ਨਹੀਂ, ਸਾਡੇ ਰਹਿਣ ਨਹੀਂ ਦੇਣੇ, ਇਸ ਕਰਕੇ ਇਕੱਠੇ ਹੋ ਕੇ ਇਹਨੂੰ ਲਾਹੀਏ ਕਿਵੇਂ ਨਾ ਕਿਵੇਂ। ਮੈਂ ਕਿਹਾ ਜਿੰਨਾ ਚਿਰ ਮੇਰੇ ਨਾਲ ਲੋਕ ਨੇ, ਮੈਨੂੰ ਕੋਈ ਖਤਰਾ ਨਹੀਂ, ਜਾ ਕੱਢੀ ਜਾਓ ਗਾਲਾਂ ਜਿੰਨੀਆਂ ਮਰਜ਼ੀ ਕੱਢੀ। ਵੀਰੋ, ਆ ਜਿਹੜੇ ਫੁੱਲ ਨੇ ਨਾ, ਇਹ ਇਹ ਕੋਈ ਪੁਰਾਣੇ ਜਨਮ ਦੇ ਪੁੰਨ ਨੇ ਜਿਹੜੇ ਪੈ ਰਹੇ ਨੇ। ਇਹਨਾਂ ਨੂੰ ਬੁਲਾ ਕੇ ਦਿਖਾਓ। ਕਾਂਗਰਸੀਆਂ ਨੇ ਇੰਨਾ ਇਕੱਠ ਕਰਨਾ ਹੋਵੇ, ਭਾਜਪਾ ਵਾਲਿਆਂ ਨੇ ਇੰਨਾ ਇਕੱਠ ਕਰਨਾ ਹੋਵੇ, ਦੋ ਲੱਖ ਦੀਆਂ ਜਲੇਬੀਆਂ ਲੱਗਦੀਆਂ, ਬਾਕੀ ਸਮਾਨ ਬਾਅਦ ਚ। ਇੱਥੇ ਲੋਕ ਹੱਥ ਲਾਉਣ ਨੂੰ ਤਰਸੀ ਜਾਂਦੇ। ਇਦੋਂ ਵੱਧ ਹੋਰ ਮੈਂ ਕੀ ਚਾਹੁੰਦਾ ਜੀ? ਇਦੋਂ ਵੱਡਾ ਮੇਰੇ ਕੋਲੇ ਕੋਈ ਖਜ਼ਾਨਾ ਆ ਜਾਊਗਾ? ਪਬਲਿਕ ਦੇ ਰੂਪ 'ਚ ਇੰਨਾ ਖਜ਼ਾਨਾ ਆ ਗਿਆ, ਮੈਂ ਪੈਸੇ ਕੀ ਕਰਨੇ ਨੇ ਜੀ? ਉਹੀ ਦੋ ਰੋਟੀਆਂ ਖਾਣੀਆਂ ਨੇ, ਉਨੀ ਕੁ ਜਗ੍ਹਾ ਤੇ ਸੌਣਾ। ਪਰ ਹਾਂ, ਇੰਨਾ ਕੁ ਮੈਂ ਕਹਿ ਦਿੰਦਾ, ਇਹ ਗੱਲ ਸਮਝ ਲੈਣ, ਇਹਨਾਂ ਦੇ ਜਿਹੜੇ ਕਮਾਏ ਹੋਏ ਨੇ ਪਹਾੜਾਂ ਪਹੂੜਾਂ 'ਚ, ਜੇ ਮਹਿਲ ਮੂਹਲ 'ਚ ਬਣਾਏ ਹੋਏ ਨੇ, ਉਹ ਸਾਰੇ ਕੱਢੂੰਗਾ ਮੈਂ, ਉਹ ਕੱਢ ਕੇ ਲੋਕਾਂ ਵਾਲੇ ਪਾਸੇ ਦੇਊਂਗਾ। ਤਾਈਓ ਸਾਰੇ ਇਕੱਠੇ ਨੇ, ਆਪਸ 'ਚ ਇਕੱਠੇ ਨੇ, BJP ਤੇ congress ਇਕੱਠੇ ਹੋ ਕੇ ਲੜ ਰਹੀ ਹੈ। ਕਹਿੰਦੇ ਕੀ ਕਰਨਾ ਹੈ, ਕਿਵੇਂ ਕਰਨਾ ਹੈ? ਉਹ ਕਹਿੰਦੇ ਇਹ ਤਾਂ ਹਟਦਾ ਨਹੀਂ, ਇਹ ਤਾਂ ਫੇਰ ਆ ਗਿਆ ਮਹਿੰਦਰ ਭਗਤ ਨੂੰ ਲੈ ਕੇ। ਔਰ ਭਗਤ ਪਰਿਵਾਰ ਹੈ, ਸੱਚੀ ਮੁੱਚੀ ਭਗਤ ਪਰਿਵਾਰ ਹੈ।
ਮਹਿੰਦਰ ਭਗਤ ਜਿੰਦਾਬਾਦ, ਮਹਿੰਦਰ ਭਗਤ ਜਿੰਦਾਬਾਦ।
ਸੋ ਦਸ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ, ਦਸ ਤਰੀਕ ਨੂੰ। ਉਦੋਂ ਕਹਾ ਦੇਖੋ, ਵਾਅਦੇ ਜਿਹੜੇ ਹੁੰਦੇ ਨੇ ਨਾ, ਜਿਹੜੇ ਮੈਨੀਫੈਸਟੋ ਚ ਕਰਦੇ ਆ, ਉਹ ਪੰਜ ਸਾਲ ਵਾਸਤੇ ਹੁੰਦੇ ਨੇ ਕਿ ਪੰਜ ਸਾਲਾਂ ਚ ਅਸੀਂ ਆਹ ਕਰ ਦਾਂਗੇ। ਮੈਂ ਉਹ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਦਿੱਤੀਆਂ ਵੀ ਨਹੀਂ ਸੀ। ਸੋਲਾਂ ਟੋਲ ਪਲਾਜ਼ੇ ਬੰਦ ਕਰਤੇ, ਸੱਠ ਲੱਖ ਰੁਪਇਆ ਇੱਕ ਦਿਨ ਦਾ ਲੋਕਾਂ ਦਾ ਬਚਦਾ ਹੈ। ਤੇ ਟੋਲ ਪਲਾਜ਼ੇ ਲਾਏ ਕਿਹਨੇ ਸੀ? ਪ੍ਰਤਾਪ ਸਿੰਘ ਬਾਜਵੇ ਨੇ। ਉਹ ਉਹ ਅੱਜ ਵੋਟਾਂ ਮੰਗਣ ਆ ਰਿਹਾ ਇੱਥੇ।
ਉਹ ਉਹ ਸੈਂਟਰ ਦਾ, ਉਹ ਵੀ ਹੋ ਜਾਊਗਾ ਸੈਂਟਰ ਦਾ। ਜਿਹੜੇ ਸਟੇਟ ਲੈਵਲ ਦੇ ਜਿਨ੍ਹਾਂ ਨੇ ਆਪਣੇ ਐਗਰੀਮੈਂਟ ਬਰੀਚ ਕਰਤੇ, ਉਹ ਸਾਰੇ ਬੰਦ ਕਰਤੇ, ਸੋਲਾਂ ਕਰਤੇ। ਸੋ ਇਸ ਕਰਕੇ ਅੱਛਾ, ਵਿਧਾਇਕਾਂ ਦੀ ਪੈਨਸ਼ਨ ਘਟਾਈ ਮੈਂ। ਹਰੇਕ ਵਾਰੀ ਚੁਣੇ ਜਾਂਦੇ ਨੇ, ਨਵੀਂ ਪੈਨਸ਼ਨ। ਮਤਲਬ ਜੇ ਪੰਜ ਵਾਰੀ ਚੁਣੇ ਗਏ ਤਾਂ ਤੁਹਾਡੀ ਘੱਟੋ ਘੱਟ ਸਾਢੇ ਤਿੰਨ ਲੱਖ ਰੁਪਇਆ ਪੈਨਸ਼ਨ, ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਇਆ ਇੱਕ ਵਾਰੀ ਦਾ। ਕਿਉਂ ਬਈ? ਮੁਲਾਜ਼ਮਾਂ ਨੂੰ ਤਾਂ ਇੱਕ ਪੈਨਸ਼ਨ ਮਿਲਦੀ ਹੈ ਚਾਲੀ ਸਾਲ ਨੌਕਰੀ ਕਰਕੇ, ਤੇ ਤੁਸੀਂ ਦੋ ਸਾਲ ਐਮਐਲਏ ਰਹਿ ਗਏ ਤੇ ਸੱਤਰ ਹਜ਼ਾਰ, ਫਿਰ ਅਗਲੀ ਵਾਰ ਰਹਿ ਗਏ ਤਾਂ ਫਿਰ ਸੱਤਰ ਹਜ਼ਾਰ ਹੋਰ, ਫਿਰ ਅਗਲੀ ਵਾਰ ਰਹਿ ਗਏ। ਮੈਂ ਕਿਹਾ ਇੱਕ ਲੈਣੀ ਹੈ ਲਓ, ਨਹੀਂ ਜਾਓ। ਕਹਿੰਦੇ ਠੀਕ ਹੈ ਜੀ, ਧੰਨਵਾਦ ਜੀ। ਬਿਜਲੀ ਛੇ ਸੌ ਯੂਨਿਟ ਫ੍ਰੀ ਆਉਂਦੀ ਹੈ, ਨੌਕਰੀਆਂ ਮਿਲ ਰਹੀਆਂ ਨੇ। ਪੜੋ, ਬੱਚਿਆਂ ਨੂੰ ਕਹੋ ਪੜੋ, ਨੰਬਰ ਲਓ, ਨੌਕਰੀ ਦੀ ਅਰਜ਼ੀ ਤੁਹਾਡੇ ਘਰੇ, ਤੁਹਾਡੇ ਐਪਲੀਕੇਸ਼ਨ, ਤੁਹਾਡੇ ਚਿੱਠੀ ਘਰੇ ਆਊਗੀ, ਭਾਈ ਤੂੰ ਐਸਡੀਓ ਲੱਗ ਗਿਆ, ਭਾਈ ਤੂੰ ਪਟਵਾਰੀ ਲੱਗ ਗਿਆ, ਚਲਾ ਜਾ ਬਾਹਰ।
ਸਰ, ਸਾਡੇ ਕੁੜੀ ਲੱਗੀ ਆ ਪਟਵਾਰੀ, ਪਟਿਆਲੇ ਤੋਂ ਅਹਿਮਦਗੜ੍ਹ ਆਈ ਆ, ਪੈਂਹਠ ਪਰਸੈਂਟ ਪੈਸੇ ਮਿਲਿਆ।
ਹਾਂ, ਕੋਈ ਪੈਸਾ ਨਹੀਂ ਲੱਗਦਾ।
ਰਿਸ਼ਤੇਦਾਰ ਦੀ ਕੁੜੀ ਅਹਿਮਦਗੜ੍ਹ ਪਟਵਾਰੀ ਪ੍ਰੈਜ਼ੀਡੈਂਟ ਲੱਗੀ ਆ।
ਹਾਂਜੀ, ਕੁੜੀਆਂ ਪਟਵਾਰੀ ਲੱਗੀਆਂ, ਜੱਜ ਲੱਗੀਆਂ ਸਾਡੀਆਂ ਧੀਆਂ।
ਆਮ ਆਦਮੀ ਪਾਰਟੀ।